ਔਰ ਖਾਸ ਤੌਰ ਤੇ ਸਟੂਡੈਂਟਸ ਨੂੰ, ITI ਦੇ ਸਟੂਡੈਂਟਸ ਨੂੰ ਕਿ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ ਕਿ ਜਿਨ੍ਹਾਂ ਨੂੰ ਅੱਜ ਇੱਕ ਨਵਾਂ ਇੱਕ
Anti Narcotics Task Force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੇ ਹੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ 9779100200 ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਇੱਕ ਬਿਹਤਰੀਨ Stadium ਹੈ ਜਿਹੜਾ ITI ਦੇ ਇਸ ਜਗ੍ਹਾ ਦੇ ਉੱਪਰ ਅੱਜ ਤੁਹਾਨੂੰ ਸਮਰਪਿਤ ਕਰਨ ਲਈ ਆਇਆ। ਆਹ ਤਸਵੀਰਾਂ ਨੇ ਜਿਹੜੀਆਂ ਬਿਫੋਰ ਤੇ ਆਫਟਰ ਦੀਆਂ, ਇਹ ਦੱਸ ਦਿੰਦੀਆਂ ਨੇ ਵੀ ਕੀ ਹਾਲਾਤ ਸੀਗੇ। ਇੱਥੇ ਕਮਰਿਆਂ ਸੀਗੇ ਪੁਰਾਣੇ, PWD ਵੱਲੋਂ ਕੰਡਮ ਡਿਕਲੇਅਰ ਹੋਏ ਹੋਏ, ਕਬਾੜ ਬਣਿਆ ਪਿਆ ਸੀਗਾ, ਬੇਵੀਰਾਨ ਸੀਗਾ ਔਰ ਆਉਂਦੇ ਨੂੰ ਇੱਧਰ ਨੂੰ ਡਰ ਲੱਗਦਾ ਸੀਗਾ। ਜਿੰਨੇ ਪ੍ਰੋਜੈਕਟ, ਤਕਰੀਬਨ 15-16 ਪ੍ਰੋਜੈਕਟ ਤਿੰਨੇ ਸ਼ਹਿਰਾਂ ਦੇ ਉਸ ਦਿਨ ਪਲਾਨ ਕੀਤੇ ਸੀਗੇ, ਤੇ ਅੱਜ ਮੈਨੂੰ ਦੱਸਦੇ ਹੋਏ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਆਲਮੋਸਟ ਉਹ ਸਾਰੇ ਦੇ ਸਾਰੇ ਜਾਂ ਕੰਪਲੀਟ ਹੋ ਚੁੱਕੇ ਜਾਂ ਸ਼ੁਰੂ ਹੋ ਚੁੱਕੇ ਜਾਂ ਕੰਪਲੀਸ਼ਨ ਦੀ ਸਟੇਜ ਤੇ ਨੇ। ਸਾਰੇ ਹੀ ਸਾਥੀਓ, ਤੁਹਾਨੂੰ ਅੱਜ ਇਸ ਔਰ ਖਾਸ ਤੌਰ ਤੇ ਸਟੂਡੈਂਟਸ ਨੂੰ, ITI ਦੇ ਸਟੂਡੈਂਟਸ ਨੂੰ ਕਿ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ ਕਿ ਜਿਨ੍ਹਾਂ ਨੂੰ ਅੱਜ ਇੱਕ ਨਵਾਂ ਇੱਕ ਬਿਹਤਰੀਨ Stadium ਹੈ ਜਿਹੜਾ ITI ਦੇ ਇਸ ਜਗ੍ਹਾ ਦੇ ਉੱਪਰ ਅੱਜ ਤੁਹਾਨੂੰ ਸਮਰਪਿਤ ਕਰਨ ਲਈ ਆਇਆ। ਮੇਰੇ ਯਾਦ ਹੈ SDM ਸਾਹਿਬ, ਜਿਹੜੀ ਗੱਲ ਮੈਂ ਤੁਹਾਨੂੰ ਚੀਮੇ ਵੀ ਦੱਸੀ, ਜਿਸ ਦਿਨ ਸਰਕਾਰ ਬਣੀ ਸੀ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ, ਅੱਜ ਤੋਂ ਤਕਰੀਬਨ 2.5 ਸਾਲ ਪਹਿਲਾਂ, ਤੇ ਉਸੇ ਦਿਨ, ਉਸ ਤੋਂ ਤਕਰੀਬਨ 10 ਕੁ ਦਿਨ ਬਾਅਦ ਮੈਂ DC Sangrur ਨੂੰ ਬੁਲਾਇਆ, SDM Sunam ਨਾਲ ਸੀਗੇ, ਤੇ ਮਾਈਂਡ ਦੇ ਵਿੱਚ ਕੁਝ ਪ੍ਰੋਜੈਕਟ ਸੀਗੇ ਜਿਹੜੇ ਸੁਨਾਮ, ਲੌਂਗੋਵਾਲ, ਚੀਮਾ ਦੇ ਕਵਰ ਕਰਨੇ ਸੀਗੇ, ਜਿਹੜੇ ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਐਤਵਾਰ ਵਾਲੇ ਦਿਨ ਸਵੇਰੇ ਸਵੇਰੇ ਬੁਲਾ ਲਿਆ, DC ਸਾਹਿਬ, SDM ਸਾਹਿਬ, ਸਾਰੀ ਐਡਮਿਨਿਸਟ੍ਰੇਸ਼ਨ ਨੂੰ, ਤੇ ਸਵੇਰੇ ਅਸੀਂ ਦੌਰਾ ਜਿਹੜਾ ਉਹ ਸ਼ੁਰੂ ਕਰ ਦਿੱਤਾ। ਸਭ ਤੋਂ ਪਹਿਲਾਂ ਇਸ ਜਗ੍ਹਾ ਦੇ ਉੱਪਰ ਆਏ ਤੇ ਇਸ ਜਗ੍ਹਾ ਦੇ ਹਾਲਾਤ ਕੀ ਸੀਗੇ, ਉਹ ਵੈਸੇ ਤਾਂ ਜਿਹੜੇ ਕੋਈ ਪੁਰਾਣੇ ਸਟੂਡੈਂਟ ਨੇ ਜਾਂ ਸਟਾਫ ਵਾਲੇ ਨੇ, ਉਹਨਾਂ ਨੂੰ ਮੇਰੇ ਨਾਲੋਂ ਬਿਹਤਰ ਪਤਾ ਹੈ, ਪਰ ਆਹ ਤਸਵੀਰਾਂ ਨੇ ਜਿਹੜੀਆਂ ਬਿਫੋਰ ਤੇ ਆਫਟਰ ਦੀਆਂ, ਇਹ ਦੱਸ ਦਿੰਦੀਆਂ ਨੇ ਵੀ ਕੀ ਹਾਲਾਤ ਸੀਗੇ। ਇੱਥੇ ਕਮਰਿਆਂ ਸੀਗੇ ਪੁਰਾਣੇ, PWD ਵੱਲੋਂ ਕੰਡਮ ਡਿਕਲੇਅਰ ਹੋਏ ਹੋਏ, ਕਬਾੜ ਬਣਿਆ ਪਿਆ ਸੀਗਾ, ਬੇਵੀਰਾਨ ਸੀਗਾ ਔਰ ਆਉਂਦੇ ਨੂੰ ਇੱਧਰ ਨੂੰ ਡਰ ਲੱਗਦਾ ਸੀਗਾ। ਤੇ ਮੇਰੇ ਮਨ ਦੇ ਵਿੱਚ ਉਹਦੀ ਸੀਗਾ ਕਿ ਜਗ੍ਹਾ ਇੱਥੇ ਹੈਗੀ, ਬੱਚਿਆਂ ਨੂੰ ਵੀ ਸਪੋਰਟਸ ਦੇ ਲਈ ਲੋੜ ਹੈ, ਔਰ ਰੇਲਵੇ ਲਾਈਨ ਦੇ ਉਰਲੇ ਪਾਸੇ ਇਸ ਏਰੀਏ ਦੇ ਵਿੱਚ ਕੋਈ ਇਹੋ ਜਿਹੀ ਸਪੋਰਟਸ ਫੈਸਿਲਿਟੀ ਨਹੀਂ ਹੈਗੀ, ਉਹ ਉਹਨਾਂ ਨੂੰ ਲੋੜ ਹੈ ਸਾਰੇ ਇਸ ਇਲਾਕੇ ਨੂੰ, ਤੇ ਉਹਦੀ ਇਹ ਪਲਾਨ ਕੀਤਾ। ਇਹਦੇ ਨਾਲ ਨਾਲ ਚਾਰ ਪੰਜ ਪ੍ਰੋਜੈਕਟ ਹੋਰ ਸੁਨਾਮ ਦੇ, ਤਿੰਨ ਚਾਰ ਚੀਮਿਆਂ ਦੇ, ਤਿੰਨ ਚਾਰ ਲੌਂਗੋਵਾਲ ਦੇ, ਉਹ ਪਲਾਨ ਕੀਤੇ। ਤੇ ਮੈਨੂੰ ਅੱਜ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਉਹ ਜਿੰਨੇ ਪ੍ਰੋਜੈਕਟ ਅੱਜ ਤੋਂ 2.5 ਸਾਲ ਪਹਿਲਾਂ, ਚਾਹੇ ਸੁਨਾਮ ਦੇ ਵਿੱਚ ਇਸ ITI park ਦੀ ਗੱਲ ਕਰ ਲਈਏ, ਵਾਕਿੰਗ ਟਰੈਕ ਦੀ ਗੱਲ ਕਰ ਲਈਏ, ਜਿਹੜਾ ਅਰਬਨ ਕਰੇਵ ਜਿੱਥੇ ਬਣਿਆ ਉੱਥੇ ਵੀ ਖੰਡਰ ਬਣਿਆ ਪਿਆ ਸੀਗਾ, ਤੇ ਇਸੇ ਤਰੀਕੇ ਦੇ ਨਾਲ ਜੋ ਰੋਜ਼ ਗਾਰਡਨ ਦੇ ਵਿੱਚ, ਪਾਰਕ ਬਾਗ ਦੇ ਵਿੱਚ, ਮਾਤਾ ਮੋਦੀ ਰੋਡ ਦੇ ਉੱਪਰ, ਔਰ ਜਿਹੜੀ ਚੀਜ਼ ਦੀ ਰਿਕੁਆਇਰਮੈਂਟ ਸੀ, ਇੱਕ ਇੱਥੇ ਗ੍ਰਿਡ ਦੀ ਲੋੜ ਸੀਗੀ ਸੁਨਾਮ ਦੇ ਵਿੱਚ, ਇਸੇ ਤਰੀਕੇ ਚੀਮੇ, ਲੌਂਗੋਵਾਲ, ਜਿੰਨੇ ਪ੍ਰੋਜੈਕਟ ਤਕਰੀਬਨ 15-16 ਪ੍ਰੋਜੈਕਟ ਤਿੰਨੇ ਸ਼ਹਿਰਾਂ ਦੇ ਉਸ ਦਿਨ ਪਲਾਨ ਕੀਤੇ ਸੀਗੇ। ਤੇ ਅੱਜ ਮੈਨੂੰ ਦੱਸਦੇ ਹੋਏ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਆਲਮੋਸਟ ਉਹ ਸਾਰੇ ਦੇ ਸਾਰੇ ਜਾਂ ਕੰਪਲੀਟ ਹੋ ਚੁੱਕੇ ਜਾਂ ਸ਼ੁਰੂ ਹੋ ਚੁੱਕੇ ਜਾਂ ਕੰਪਲੀਸ਼ਨ ਦੀ ਸਟੇਜ ਤੇ ਨੇ। ਕੋਈ ਪ੍ਰੋਜੈਕਟ ਇਹੋ ਜਿਹਾ ਨਹੀਂ ਹੈਗਾ ਜਿਹੜਾ ਅਨਟੱਚਡ ਪਿਆ ਹੋਵੇ। ਸਾਰਿਆਂ ਦੇ ਉੱਪਰ ਕੰਮ ਹੈ ਜਿਹੜਾ ਉਹ ਜਾਂ ਕੰਪਲੀਟ ਹੋ ਚੁੱਕਿਆ ਜਾਂ ਹੋਣ ਜਾ ਰਿਹਾ ਹੈ। ਅੱਜ ਇਸ ਜਗ੍ਹਾ ਦੇ ਨਾਲ ਨਾਲ, ਇਸ ਸਪੋਰਟਸ ਕੰਪਲੈਕਸ ਦੇ ਨਾਲ ਨਾਲ ਤੁਹਾਨੂੰ ਵੀ ਇਹ ਬੱਚਿਓ ਇਹ ਜਾਣ ਕੇ ਮਾਣ ਮਹਿਸੂਸ ਹੋਊਗਾ ਕਿ ਸ਼ਹੀਦ ਊਧਮ ਸਿੰਘ ਜੀਆਂ ਦੇ ਨਾਮ ਨੂੰ ਸਮਰਪਿਤ ਇਸ ITI ਦੇ ਵਿੱਚ ਪਹਿਲਾਂ ਵੀ, ਜਿਵੇਂ ਪ੍ਰਿੰਸੀਪਲ ਸਾਹਿਬ ਦੱਸ ਕੇ ਗਏ ਨੇ, 3 ਕਰੋੜ 28 ਲੱਖ ਰੁਪਏ ਦੇ ਨਾਲ, ਕਿਉਂਕਿ ਮੇਰੇ ਯਾਦ ਹੈ ਮੈਂ ਪਹਿਲਾਂ ਵੀ ਇਹ ਗੱਲ ਕਹਿ ਕੇ ਗਿਆ ਸੀਗਾ ਕਿ ਜਦੋਂ ਆਉਂਦੇ ਸੀ ਇੱਧਰ ITI ਦੇ ਵਿੱਚ, ਉਹ ਉਸ ਤੋਂ ਪਹਿਲਾਂ ਜਦੋਂ ਸਰਕਾਰ ਦੇ ਵਿੱਚ ਨਹੀਂ ਆਏ ਸੀਗੇ, ਜਾਂ ਇਸ ਤੋਂ ਪਹਿਲਾਂ ਜਦੋਂ ਮੇਰੇ ਫਾਦਰ ਸਾਹਿਬ ਵੇਲੇ ਵੀ, ਬਾਊ ਭਗਵੰਤ ਦਾਸ ਜੀ ਅਰੋੜਾ ਵੇਲੇ ਵੀ, ਉਦੋਂ ਕਾਊਂਟਿੰਗ ਇੱਥੇ ਹੁੰਦੀ ਸੀਗੀ ਤੇ ਕਾਊਂਟਿੰਗ ਦੇ ਵੇਲੇ ਆਉਂਦੇ ਹੁੰਦੇ ਸੀਗੇ ਕਈ ਵਾਰੀ ਇੱਥੇ, ਜਦੋਂ ਇਲੈਕਸ਼ਨਾਂ ਦੀ ਕਾਊਂਟਿੰਗ ਹੁੰਦੀ ਸੀਗੀ, ਤੇ ਉਹ ਮੁਰਗੀ ਖਾਨਾ ਜਿਹਾ ਬਣਾ ਕੇ, ਜੰਗਲਾ ਲਾ ਕੇ ਬਣਾ ਦਿੰਦੇ ਸੀਗੇ, ਛੱਤਾਂ ਉੱਪਰੋਂ ਚੋਂਦੀਆਂ ਸੀਗੀਆਂ, ਫਰਸ਼ ਟੁੱਟੇ ਪਏ ਹੁੰਦੇ ਸੀਗੇ। ਤੇ ਉਦੋਂ ਮੈਂ ਸੋਚਦਾ ਸੀਗਾ ਕਿ ਇਹਨਾਂ ਹਾਲਾਤਾਂ ਦੇ ਵਿੱਚ ਜਿੱਥੇ ਸਾਨੂੰ 5-7 ਘੰਟੇ ਬੈਠਣਾ ਔਖਾ ਲੱਗਦਾ ਗਿਣਤੀ ਵੇਲੇ, ਇਹ ਬੱਚੇ ਉੱਥੇ ਹਰ ਰੋਜ਼ ਕਿਵੇਂ ਤਾਂ ਪੜ੍ਹਦੇ ਹੋਣਗੇ ਤੇ ਕਿਵੇਂ ਟੀਚਰ ਪੜ੍ਹਾਉਂਦੇ ਹੋਣਗੇ ਇਹੋ ਜਿਹੇ ਹਾਲਾਤਾਂ ਦੇ ਵਿੱਚ। ਸੋ ਉਹ ਮਨ ਦੇ ਵਿੱਚ ਜ਼ਰੂਰ ਰਹਿੰਦਾ ਸੀਗਾ ਤੇ ਸੋਚ ਕੇ ਚਾਹੇ ਜਿੱਤ ਹੁੰਦੀ ਚਾਹੇ ਹਾਰ ਹੁੰਦੀ, ਇੱਕ ਗੱਲ ਸੋਚ ਕੇ ਜ਼ਰੂਰ ਨਿਕਲਦੇ ਸੀ ਕਿ ਜਿੱਦੇ ਪ੍ਰਮਾਤਮਾ ਨੇ ਜੇ ਹੱਥ ਪਾਤਾ ਤੇ ITI ਦੀ ਸਭ ਤੋਂ ਪਹਿਲਾਂ ਨੁਹਾਰ ਬਦਲਾਂਗੇ। ਤੇ ਸਭ ਤੋਂ ਪਹਿਲਾਂ 3 ਕਰੋੜ 28 ਲੱਖ ਰੁਪਇਆ ਉਹ ITI ਦਾ ਮਨਜ਼ੂਰੀ ਹੋਇਆ ਸੀਗਾ।